ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਨਵਜੋਤ ਸਿੰਘ ਸਿੱਧੂ ਨੇ ਕੀਤਾ ਕਾਂਗਰਸ 'ਚ ਵੱਡਾ ਧਮਾਕਾ, ਨਾਲ ਹੀ ਨਾਲ ਕਰੋੜਾਂ ਦੀ ਗੇਮ ਦਾ ਕੀ ਮਾਮਲਾ ਹੈ, ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਨਵਜੋਤ ਸਿੰਘ ਸਿੱਧੂ ਬਹੁਤ ਵੱਡਾ ਧਮਾਕਾ ਅੱਜ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਯਾਨੀ ਉਹਨਾਂ ਨੇ ਬਹੁਤ ਵੱਡਾ ਧਮਾਕਾ ਕਾਂਗਰਸ ਦੇ ਵਿੱਚ ਕਰ ਦਿੱਤਾ ਹੈ ਔਰ ਦੂਜੇ ਪਾਸੇ ਕਈ ਕਰੋੜਾਂ ਦੀ ਗੇਮ ਕਿਵੇਂ ਖੇਡੀ ਜਾਂਦੀ ਹੈ, ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਸਰੀ ਸਭ ਤੋਂ ਵੱਡੀ ਖਬਰ, ਰੁਪਿੰਦਰ ਕੌਰ, ਜਿਹੜਾ ਕਿ ਇੱਕ ਨੌਜਵਾਨ ਦੇ ਹੱਥੋਂ ਯਾਨੀ ਉਹਦਾ ਹੀ ਪਤੀ ਮਾਰਿਆ ਗਿਆ ਸੀ, ਮੁੱਖ ਮੰਤਰੀ ਦੇ ਨਾਲ ਕਤਲਕਾਂਡ ਦੀ ਖਬਰ ਜੁੜ ਗਈ ਹੈ। ਬੜੀ ਹੀ ਅਹਿਮ ਖਬਰ ਜਿਹੜੀ ਤੁਸੀਂ ਵੇਖਣ ਜਾ ਰਹੇ ਹੋ, ਕਿਉਂਕਿ ਆਮ ਆਦਮੀ ਪਾਰਟੀ ਨੂੰ ਲੈ ਕੇ ਔਰ ਕਾਂਗਰਸ ਅਕਾਲੀਆਂ ਨੂੰ ਲੈ ਕੇ ਅਕਸਰ ਤੁਸੀਂ ਹਰ ਰੋਜ਼ ਖਬਰਾਂ ਸੁਣਦੇ ਹੋ, ਪਰ ਜਿਹੜੀ ਇਹ ਖਬਰ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਹੈ, ਕਰੋੜਾਂ ਦੀ ਗੇਮ ਦਾ ਮਾਮਲਾ ਕੀ ਹੈ, ਪੂਰਾ ਤੁਹਾਡੇ ਨਾਲ ਅੱਜ ਸਾਂਝਾ ਕਰ ਦਿਆਂਗੇ। ਔਰ ਉਸ ਤੋਂ ਬਾਅਦ ਰੁਪਿੰਦਰ ਕੌਰ ਨੇ ਜਿਹੜਾ ਆਪਣਾ ਪਤੀ ਮਾਰ ਦਿੱਤਾ ਸੀ, ਦਰਅਸਲ ਦੇ ਵਿੱਚ ਮੁੱਖ ਮੰਤਰੀ ਦੇ ਨਾਲ ਕਤਲਕਾਂਡ ਦੀ ਖਬਰ ਕਿਵੇਂ ਜੁੜ ਗਈ ਹੈ, ਇਹ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੇ ਬਹੁਤ ਵੱਡਾ ਜ਼ੋਰ ਲਾ ਰੱਖਿਆ ਸੀ ਕਿ ਅਸੀਂ ਪੰਜਾਬ ਦੇ ਅੰਦਰ ਆਪਣੀ ਸਰਕਾਰ ਕਾਇਮ ਕਰਾਂਗੇ ਤੇ ਬੜੇ ਜੋਰਾਂ ਸ਼ੋਰਾਂ ਦੇ ਨਾਲ ਉਹ ਆਪਣਾ ਪ੍ਰਚਾਰ ਕਰਨ ਤੇ ਲੱਗੇ ਸੀ। ਹਰ ਵੇਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਗਾਤਾਰ ਕੋਸਣ ਦੀ ਔਰ ਲਗਾਤਾਰ ਡੇਗਣ ਦੀ ਹਰ ਵੇਲੇ ਸੁਖਬੀਰ ਸਿੰਘ ਬਾਦਲ ਦੁਆਰਾ ਵੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਇਹਨਾਂ ਮਾਮਲਿਆਂ ਦੇ ਵਿੱਚ ਚੱਲਦਿਆਂ ਹੀ ਬਹੁਤ ਵੱਡੀ ਐਂਟਰੀ ਨਵਜੋਤ ਸਿੰਘ ਸਿੱਧੂ ਦੀ ਹੋ ਗਈ ਹੈ ਔਰ ਕਿਹਦੇ ਵਿੱਚ ਹੋ ਗਈ ਹੈ, ਇਹ ਤੁਹਾਡੇ ਨਾਲ ਅੱਜ ਜਿਹੜੀ ਖਬਰ ਸਾਂਝੀ ਕਰਨੀ ਹੈ। ਤੁਹਾਡੇ ਵੀ ਪੈਰਾਂ ਦੇ ਥੱਲੋਂ ਜ਼ਮੀਨ ਹਿੱਲ ਜਾਣੀ ਹੈ, ਕਿਉਂਕਿ ਕਰੋੜਾਂ ਦੀ ਗੇਮ ਦਾ ਮਾਮਲਾ ਛੋਟਾ ਮੋਟਾ ਨਹੀਂ। ਤਾਂ ਹੁਣ ਸੁਣੋ ਪਹਿਲਾਂ ਕਿ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਖਬਰ ਕੀ ਹੈ ਔਰ ਉਸ ਤੋਂ ਬਾਅਦ ਰੁਪਿੰਦਰ ਕੌਰ ਕਤਲਕਾਂਡ ਦਾ ਮਾਮਲਾ ਮੁੱਖ ਮੰਤਰੀ ਦੇ ਨਾਲ ਕਿਵੇਂ ਜੁੜਦਾ, ਉਹ ਸਾਂਝਾ ਕਰਾਂਗੇ। ਸੁਣੋ।
ਡਾਕਟਰ ਨਵਜੋਤ ਕੌਰ ਸਿੱਧੂ ਹੋਣਾਂ ਨੇ ਇੱਕ ਵੱਡਾ ਧਮਾਕਾ ਕਰ ਦਿੱਤਾ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਵੈਸੇ ਤਾਂ ਕਾਂਗਰਸ ਪਾਰਟੀ ਦਾ ਕਾਟੋ ਕਲੇਸ਼ ਆਪਾਂ ਅਕਸਰ ਦੇਖਦੇ ਆਉਂਦੇ ਹਾਂ, ਪਰ ਜੋ ਡਾਕਟਰ ਨਵਜੋਤ ਕੌਰ ਸਿੱਧੂ ਹੋਣਾਂ ਨੇ ਕੀਤਾ ਹੈ, ਉਸਨੇ ਚਾਰੇ ਪਾਸੇ ਤਰਥੱਲੀ ਮਚਾ ਕੇ ਰੱਖ ਦਿੱਤੀ ਹੈ। ਤਰਨ ਤਾਰਨ ਦੀ ਜ਼ਿਮਨੀ ਚੋਣ ਦਾ ਵੀ ਜ਼ਿਕਰ ਡਾਕਟਰ ਨਵਜੋਤ ਕੌਰ ਸਿੱਧੂ ਹੋਣਾਂ ਨੇ ਕਿਹਾ। ਉਹ ਕਹਿੰਦੇ 11 ਕਰੋੜ ਰੁਪਏ ਦੇ ਵਿੱਚ ਟਿਕਟ ਵੇਚੀ ਗਈ ਹੈ। ਕਰਨਵੀਰ ਬੁਰਜ ਹੋਣਾਂ ਦਾ ਵੀ ਜ਼ਿਕਰ ਕੀਤਾ। ਉਹ ਕਹਿੰਦੇ ਦੋ ਟੈਚੀ ਸੂਟਕੇਸ ਜਿਹੜੇ ਨੋਟਾਂ ਦੇ ਭਰ ਭਰ ਕੇ, ਇੱਕ 5 ਕਰੋੜ ਦਾ ਸੂਟਕੇਸ ਰਾਜਾ ਵੜਿੰਗ ਹੋਣਾਂ ਨੂੰ, ਇੱਕ 5 ਕਰੋੜ ਦਾ ਸੂਟਕੇਸ ਪ੍ਰਤਾਪ ਸਿੰਘ ਬਾਜਵਾ ਹੋਣਾਂ ਨੂੰ ਗਿਆ। ਹੁਣ ਹਾਲਾਂਕਿ ਇਸ ਦੇ ਵਿੱਚ ਕਿੰਨੀ ਸੱਚਾਈ ਹੈ, ਇਹ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦੇਣੀ ਹੈ, ਕਿਉਂਕਿ ਕਰਨਵੀਰ ਬੁਰਜ ਹੋਣਾਂ ਨਾਲ ਵੀ ਸਾਡੀ ਗੱਲਬਾਤ ਹੋਈ ਹੈ, ਉਹ ਵੀ ਆਪਾਂ ਤੁਹਾਨੂੰ ਸੁਣਾਉਣੀ ਹੈ। ਪਰ ਸਭ ਤੋਂ ਪਹਿਲਾਂ ਜ਼ਿਕਰ ਇਹ ਕਰਨਾ ਵੀ ਵੱਡੇ ਲੀਡਰਾਂ ਨੂੰ ਚੰਗੀ ਤਰੀਕੇ ਦੇ ਨਾਲ ਡਾਕਟਰ ਨਵਜੋਤ ਕੌਰ ਸਿੱਧੂ ਹੋਣਾਂ ਨੇ ਰਗੜਿਆ, ਕਿਉਂਕਿ ਬੀਤੇ ਦਿਨ 500 ਕਰੋੜ ਰੁਪਏ ਦੇ ਬਿਆਨ ਨੂੰ ਲੈ ਕੇ ਲਗਾਤਾਰ ਡਾਕਟਰ ਨਵਜੋਤ ਕੌਰ ਸਿੱਧੂ ਜਿਹੜੇ ਨੇ ਉਹ ਚਰਚਾ ਦੇ ਵਿੱਚ ਛਾਏ ਹੋਏ ਸੀ ਵੀ ਸੀਐਮ ਦੀ ਕੁਰਸੀ ਦਾ ਰੇਟ 500 ਕਰੋੜ ਰੁਪਈਆ ਤੇ ਸਾਡੇ ਕੋਲ 500 ਕਰੋੜ ਰੁਪਈਆ ਨਹੀਂ ਸੀਗਾ ਦੇਣ ਨੂੰ। ਕਾਂਗਰਸ ਹਾਈ ਕਮਾਂਡ ਤੋਂ ਲੈ ਕੇ ਪੂਰੀ ਕਾਂਗਰਸ ਪਾਰਟੀ ਦੇ ਉੱਪਰ ਸਵਾਲੀਆ ਨਿਸ਼ਾਨ ਖੜੇ ਕੀਤੇ, ਪਰ ਬਾਅਦ ਦੇ ਵਿੱਚ ਕਿਤੇ ਨਾ ਕਿਤੇ ਡਾਕਟਰ ਨਵਜੋਤ ਕੌਰ ਸਿੱਧੂ ਯੂ ਟਰਨ ਮਾਰਦੇ ਹੋਏ ਵੀ ਨਜ਼ਰ ਆਏ। ਪਰ
ਨਵਜੋਤ ਕੌਰ ਸਿੱਧੂ, ਨਵਜੋਤ ਸਿੰਘ ਸਿੱਧੂ ਦੀ ਘਰਵਾਲੀ, ਉਹਨਾਂ ਨੇ ਯੂ ਟਰਨ ਕਿਵੇਂ ਮਾਰ ਦਿਆ? ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਸੀ ਨਾ ਕਿ ਨਵਜੋਤ ਸਿੰਘ ਸਿੱਧੂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਪਰ ਇਸ ਗੱਲ ਨੂੰ ਪੰਜਾਬ ਦੇ ਲੋਕ ਔਰ ਜਿਹੜੀਆਂ ਇਹ ਵਿਰੋਧੀ ਧਿਰਾਂ ਨੇ, ਇਹਨਾਂ ਨੂੰ ਹਜਮ ਨਹੀਂ ਹੋ ਰਹੀ ਸੀ। ਪਰ ਅੱਜ ਜਿਹੜੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ, ਦਰਅਸਲ ਦੇ ਵਿੱਚ ਕੁਝ ਐਸੀ ਹੈ, ਕਿਉਂਕਿ ਇੱਕ ਪਾਸੇ ਦਬਦਬਾ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਧਿਰਾਂ ਕਰਨੀਆਂ ਚਾਹੁੰਦੀਆਂ ਸੀ ਕਿ ਭਾਈ ਸਾਡੀ ਸਰਕਾਰ ਕਾਇਮ ਹੋ ਜਾਵੇ 2027 ਦੇ ਅੰਦਰ, ਪਰ ਇੱਥੇ ਵਿੱਚ ਹੀ ਚੱਲਦੇ ਹਾਂ, ਨਵਜੋਤ ਸਿੰਘ ਸਿੱਧੂ ਨੇ ਆਪਣੇ ਹੀ ਕਈ ਵੱਡੇ ਲੀਡਰਾਂ ਦੀ ਪੋਲ ਖੋਲ ਦਿੱਤੀ ਹੈ, ਕਿਉਂਕਿ ਰਾਜਾ ਵੜਿੰਗ ਔਰ ਪ੍ਰਤਾਪ ਸਿੰਘ ਬਾਜਵਾ ਅਕਸਰ ਸਵਾਲਾਂ ਦੇ ਘੇਰੇ ਵਿੱਚ ਤਾਂ ਰਹਿੰਦੀ ਸੀ, ਉਹਨਾਂ ਦੇ ਉੱਤੇ ਬਹੁਤ ਵੱਡੇ ਐਲੀਗੇਸ਼ਨ ਕਰੋੜਾਂ ਰੁਪਏ ਲੈਣ ਦੇ ਵੀ ਲੱਗ ਚੁੱਕੇ ਨੇ ਉਹਨਾਂ ਦੇ ਹੀ ਲੋਕਾਂ ਦੁਆਰਾ। ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਹੈ, ਉਹਨਾਂ ਦੇ ਨਾਲ ਇੱਕ ਬਹੁਤ ਵੱਡਾ ਮਾਮਲਾ ਜੁੜ ਗਿਆ, ਕਿਉਂਕਿ ਨਵਜੋਤ ਸਿੰਘ ਸਿੱਧੂ ਕਹਿੰਦੇ ਜੀ ਆਮ ਆਦਮੀ ਪਾਰਟੀ ਦੇ ਵਿੱਚ ਐਂਟਰੀ ਕਰ ਸਕਦੇ ਨੇ। ਜੇਕਰ ਨਵਜੋਤ ਸਿੰਘ ਸਿੱਧੂ ਆਮ ਆਦਮੀ ਪਾਰਟੀ ਦੇ ਵਿੱਚ ਆਉਂਦੇ ਨੇ ਤਾਂ ਇੱਕ ਬਹੁਤ ਵੱਡਾ ਚਿਹਰਾ ਕਹਿ ਲਓ, ਬਹੁਤ ਵੱਡੀ ਇੱਕ ਤਾਕਤ ਕਹਿ ਲਓ, ਆਮ ਆਦਮੀ ਪਾਰਟੀ ਨੂੰ ਮਿਲ ਜਾਣੀ ਹੈ। ਔਰ ਦੂਜੇ ਪਾਸੇ ਭਾਵੇਂ ਫਿਰਮੇ ਲਾਟੂ ਨੇ, ਪੰਜਾਬ ਦੇ ਅੰਦਰ ਤਰਥੱਲੀ ਮਚਣੀ ਤੈਅ ਹੈ। ਔਰ ਦੂਜੇ ਪਾਸੇ ਆਜੋ ਜੀ, ਹੁਣ ਇੱਕ ਖਬਰ ਹੋਰ ਹੈ ਜਿਹੜੀ ਉਹਨੇ ਇਦੂੰ ਵੀ ਵੱਡੀ ਤਰਥੱਲੀ ਮਚਾ ਦਿੱਤੀ ਹੈ। ਰੁਪਿੰਦਰ ਕੌਰ ਨੇ ਆਪਣਾ ਪਤੀ ਮਾਰ ਦਿੱਤਾ ਸੀ ਆਪਣੇ ਨਾਲ ਕਈ ਗੁੰਡਿਆਂ ਨੂੰ ਬੁਲਾ ਕੇ, ਤਾਂ ਉਹ ਮਾਮਲਾ ਕਿੱਥੇ ਜਾ ਕੇ ਜੁੜ ਜਾਂਦਾ? ਮੁੱਖ ਮੰਤਰੀ ਦੇ ਨਾਲ। ਕਿਹੜੇ ਮੁੱਖ ਮੰਤਰੀ ਦੇ ਨਾਲ? ਮੁੱਖ ਮੰਤਰੀ ਬੇਅੰਤ ਸਿੰਘ ਵੇਲੇ ਜਿਵੇਂ ਮਾਮਲੇ ਹੋਏ ਸੀ ਨਾ, ਉਸੇ ਦੀ ਤਰ੍ਹਾਂ ਇਹ ਮਾਮਲਾ ਹੋਇਆ। ਇਹ ਕਿਵੇਂ ਹੋਇਆ, ਆਓ ਤੁਹਾਨੂੰ ਸੁਣਾਉਣੇ ਆ। ਉਸ ਤੋਂ ਬਾਅਦ ਇੱਕ ਐਸੀ ਅਪਡੇਟ ਜਿਹੜੀ ਨੇ ਪੂਰਾ ਪੰਜਾਬ ਹਿਲਾ ਦਿੱਤਾ।
ਇਹ ਜਿਹੜੀ ਸੀਗੀ ਕੰਜਰੀ, ਇਹਨੇ ਤਾਂ ਜਮਾ ਜਲੂਸ ਹੀ ਕੱਢ ਕੇ ਧਰਤਾ। ਕੁੱਤੇ ਤੋਂ ਸਭ ਕੁਝ ਮੰਨ ਗਈ। ਕੁੱਤੇ ਨੂੰ ਨੀਂਦ ਵਾਲੀਆਂ ਗੋਲੀਆਂ ਪਾਉਂਦੇ, ਵੇਖੋ ਕਿੱਡੀ ਸ਼ਾਤਰ ਸੀ ਉਹ। ਉਧਰੋਂ ਘਰ ਵਾਲੇ ਨੂੰ ਪਾਉਂਦੀ ਰਹੀ, ਤੇਰੇ ਤਾਂ ਨਹੀਂ ਪਾਉਂਦੀ ਸੀ, ਇੱਜ਼ਤਦਾਰ ਪਰਿਵਾਰ ਦੀ ਧੀ ਨਾ। ਇਹ ਜਿਹੜੇ ਇਹੋ ਜਿਹੇ ਲੋਕ ਹੁੰਦੇ ਨਾ, ਚਗਲ ਕਿਸਮ ਦੇ ਜਿਹੜੇ ਹੁੰਦੇ ਆ, ਉਹ ਨਹੀਂ ਇਹ ਗੱਲ ਸੋਚਦੇ। ਮੁੰਡੇ ਨੇ ਆਪਣੀ ਭੈਣ ਨੂੰ ਦੱਸਤਾ ਸੀ ਕਾਫੀ ਚਿਰ ਪਹਿਲਾਂ ਵੀ ਇਹ ਮੈਨੂੰ ਮਾਰੂਗੀ। ਦੇਖੋ, ਇਹ ਜੇ ਇਹਦਾ ਅਸੀਂ ਮੁੱਢ ਦੇਖੀਏ ਨਾ, ਤਾਂ ਜਦੋਂ ਬੇਅੰਤ ਸਰਕਾਰ ਆ ਗਈ ਨਾ, ਉੱਥੋਂ ਇਹ ਮੁੱਢ ਬੱਝਿਆ ਇਸ ਕੰਮ ਦਾ। ਕਿਉਂ?
ਕਿਉਂਕਿ ਉਦੋਂ ਪਹਿਲਾਂ ਇਹ ਪ੍ਰਚਾਰ ਪ੍ਰਸਾਰ ਨਹੀਂ ਸੀਗਾ ਵੀ ਜਿਹੜਾ ਵਿਸ਼ੇ ਵਿਕਾਰਾਂ ਨੂੰ ਵਾਧਾ ਵਧਾਇਆ ਜਾਵੇ, ਵਾਧਾ ਕੀਤਾ ਜਾਵੇ, ਮਸ਼ਹੂਰੀ ਕੀਤੀ ਜਾਵੇ। ਬੇਅੰਤ ਸਰਕਾਰ ਤੋਂ ਇਹ ਚੀਜ਼ਾਂ ਸ਼ੁਰੂ ਹੋਈਆਂ, ਆਰਕੈਸਟਰਾ ਨੱਚਣ ਲੱਗ ਗਈਆਂ, ਅਖਾੜੇ ਲੱਗਣ ਲੱਗ ਗਏ, ਗੰਦ ਗਾਉਣ ਲੱਗ ਗਏ, ਗੰਦ ਗਾਉਣ ਵਾਲਿਆਂ ਨੂੰ ਪ੍ਰਮੋਟ ਕੀਤਾ ਗਿਆ, ਜਿਵੇਂ ਚਮਕੀਲਾ ਸੀਗਾ ਜਾਂ
ਤਾਂ ਸੁਣ ਲਿਆ ਪੰਜਾਬ ਵਾਲੇ, ਮੁੱਖ ਮੰਤਰੀ ਬੇਅੰਤ ਸਿੰਘ ਜਿਹਨੂੰ ਬੁੱਚੜ ਕਿਹਾ ਜਾਂਦਾ ਹੈ, ਉਹਨਾਂ ਦੇ ਰਾਜ ਦੇ ਵਿੱਚ ਕੰਜਰੀਆਂ ਨਚਾਈਆਂ ਜਾਂਦੀਆਂ ਸੀ, ਤਾਂ ਉਸੇ ਤਰ੍ਹਾਂ ਇਸ ਨੂੰ ਵੀ ਕੰਜਰੀ ਦਾ ਨਾਮ ਦੇ ਦਿੱਤਾ। ਪੰਜਾਬ ਦੇ ਅੰਦਰ ਬਹੁਤ ਸਾਰੀਆਂ ਘਟਨਾਵਾਂ ਤੁਸੀਂ ਵਾਪਰਦੀਆਂ ਵੇਖੀਆਂ ਨੇ, ਪਰ ਜਿਹੜੀ ਇਹ ਸ਼ਾਤਰ ਜਨਾਨੀ ਆ ਨਾ ਰੁਪਿੰਦਰ ਕੌਰ, ਇਸ ਜਨਾਨੀ ਨੇ ਆਪਣੇ ਹੀ ਪਤੀ ਨੂੰ ਬੜੀ ਬੇਰਹਿਮੀ ਦੇ ਨਾਲ ਮਾਰਿਆ ਸੀ। ਉਹਨੇ ਆਪਣੀ ਭੈਣ ਨੂੰ ਵੀ ਹਾਲਾਂਕਿ ਦੱਸ ਦਿੱਤਾ ਸੀ ਕਿ ਇਹ ਜਨਾਨੀ ਮੈਨੂੰ ਕਦੇ ਨਾ ਕਦੇ ਮਾਰੂਗੀ, ਪਰ ਉਹਨੇ ਸ਼ਿਕਾਰ ਕਿਵੇਂ ਖੇਡਿਆ ਸੀ ਇਹ ਤੁਸੀਂ ਜਾਣਦੇ ਹੋ। ਚਾਰ ਬੰਦੇ ਦਾਖਲ ਕਰ ਦਿੱਤੇ ਆਪਣੇ ਘਰ ਦੇ ਅੰਦਰ ਔਰ ਉਸ ਤੋਂ ਬਾਅਦ ਨੀਂਦ ਵਾਲੀਆਂ ਗੋਲੀਆਂ ਆਪਦੇ ਕੁੱਤੇ ਨੂੰ ਔਰ ਆਪਣੇ ਪਤੀ ਨੂੰ ਖਵਾ ਕੇ ਉਸ ਤੋਂ ਬਾਅਦ ਮੌਤ ਦੇ ਘਾਟ ਉਤਾਰਿਆ ਸੀ। ਔਰ ਜਿਹੜਾ ਹੁਣ ਉਸ ਤੇ ਕੁਟਾਪਾ ਚਾੜ੍ਹਿਆ ਨਾ ਪੰਜਾਬ ਦੀ ਪੁਲਿਸ ਨੇ, ਪੱਬਾਂ ਦੇ ਭਾਰ ਨਹੀਂ ਬਹਿ ਸਕਦੀ। ਉਹ ਕੱਲੀ ਨਹੀਂ, ਨਾਲ ਦਾ ਜਿਹੜਾ ਸਾਥੀ ਸੀ ਉਹਦਾ, ਜਿਹਦੇ ਪਿੱਛੇ ਉਹਨੇ ਆਪਣਾ ਘਰ ਵਾਲਾ ਮਾਰਿਆ। ਤੇ ਅੱਜ ਇਸ ਤੇ ਬਹੁਤ ਵੱਡਾ ਖੁਲਾਸਾ ਹੋਇਆ ਕਿ ਪੰਜਾਬ ਦੀ ਪੁਲਿਸ ਨੇ ਜਿਹੜੇ ਨਾਲ ਦੇ ਬੰਦੇ ਸੀ ਉਹ ਵੀ ਫੜਨੇ ਸ਼ੁਰੂ ਕਰ ਦਿੱਤੇ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।